ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਮਨੁੱਖੀ ਸਰੀਰ ਬਾਰੇ ਕੁਝ ਅਜਿਹੇ ਫੈਕਟਸ ਜੋ ਤੁਹਾਡੀ ਦਿਲਚਸਪੀ ਵੀ ਵਧਾਉਣਗੇ ਅਤੇ ਤੁਹਾਡੀ ਜਾਣਕਾਰੀ ਵਿੱਚ ਵੀ ਵਾਧਾ ਕਰਨਗੇ। ਸਾਡਾ ਦਿਲ ਹਰ ਰੋਜ਼ ਲਗਭਗ 1 ਲੱਖ ਵਾਰੀ ਧੜਕਦਾ ਹੈ। ਮਨੁੱਖੀ ਸਰੀਰ ਵਿੱਚ ਸਭ ਤੋਂ ਮਜ਼ਬੂਤ ਮਾਸਪੇਸ਼ੀ ਜੀਭ ਹੁੰਦੀ ਹੈ। ਹੱਡੀਆਂ ਲੋਹੇ ਨਾਲੋਂ ਵੀ ਜ਼ਿਆਦਾ ਮਜ਼ਬੂਤ ਹੁੰਦੀਆਂ ਹਨ। ਅੱਖਾਂ ਦੀਆਂ ਪਲਕਾਂ ਹਰ ਮਿੰਟ 15 ਤੋਂ 20 ਵਾਰ ਝਪਕਦੀਆਂ ਹਨ। ਮਨੁੱਖ ਦੇ ਸਰੀਰ ਵਿੱਚ ਲਗਭਗ 60% ਪਾਣੀ ਹੁੰਦਾ ਹੈ। ਦਿਮਾਗ ਵਿੱਚ 100 ਅਰਬ ਨਿਊਰੋਨ ਹੁੰਦੇ ਹਨ। ਸਾਡੀ ਨੱਕ 50,000 ਵੱਖ-ਵੱਖ ਸੁਗੰਧਾਂ ਪਹਿਚਾਣ ਸਕਦੀ ਹੈ। ਸਾਡਾ ਦਿਮਾਗ ਕਦੇ ਵੀ ਨਹੀਂ ਸੌਂਦਾ, ਸੁੱਤੇ ਸਮੇਂ ਵੀ ਇਹ ਕੰਮ ਕਰਦਾ ਰਹਿੰਦਾ ਹੈ। ਇੱਕ ਵਿਅਕਤੀ ਦੇ ਸਰੀਰ ਦੀਆਂ ਖੂਨ ਦੀਆਂ ਨਸਾਂ 96,000 ਕਿਲੋਮੀਟਰ ਲੰਬੀਆਂ ਹੁੰਦੀਆਂ ਹਨ। ਮਨੁੱਖ ਦੇ ਦੰਦ ਸਰੀਰ ਦਾ ਇੱਕ ਅਜਿਹਾ ਹਿੱਸਾ ਹੈ ਜੋ ਆਪਣੇ ਆਪ ਠੀਕ ਨਹੀਂ ਹੁੰਦਾ। ਮਨੁੱਖ ਦੇ ਫੇਫੜੇ 6 ਲੀਟਰ ਤੱਕ ਹਵਾ ਰੱਖ ਸਕਦੇ ਹਨ। ਮਨੁੱਖ ਦੀ ਅੱਖ ਜਨਮ ਤੋਂ ਲੈ ਕੇ ਮਰਨ ਤੱਕ ਇੱਕ ਹੀ ਆਕਾਰ ਦੀ ਰਹਿੰਦੀ ਹੈ। ਮਨੁੱਖੀ ਸਰੀਰ ਹਰ ਸਕਿੰਟ 25 ਲੱਖ ਨਵੀਆਂ ਕੋਸ਼ਿਕਾਵਾਂ ਬਣਾਉਂਦਾ ਹੈ। ਜੇਕਰ ਅਸੀਂ ਗੱਲ ਕਰੀਏ ਮਨੁੱਖੀ ਚਿਹਰੇ ਦੀ, ਤਾਂ ਇਹ 43 ਮਾਸਪੇਸ਼ੀਆਂ ਨਾਲ ਹਜ਼ਾਰਾਂ ਹੀ ਹਾਵ-ਭਾਵ ਬਣਾ ਸਕਦਾ ਹੈ। ਖੂਨ ਲਾਲ ਹੀ ਨਹੀਂ, ਪਰ ਵੱਖ-ਵੱਖ ਰੰਗਾਂ ਦਾ ਵੀ ਹੋ ਸਕਦਾ ਹੈ। ਜਿਵੇਂ ਮਨੁੱਖ ਵਿੱਚ ਇਸ ਦਾ ਰੰਗ ਲਾਲ ਹੈ, ਪਰ ਕੁਝ ਜਾਨਵਰਾਂ ਵਿੱਚ ਖੂਨ ਦਾ ਰੰਗ ਨੀਲਾ ਹੁੰਦਾ ਹੈ। ਮਨੁੱਖ ਦੇ ਖੂਨ ਦੀ ਇੱਕ ਬੂੰਦ ਵਿੱਚ ਲੱਖਾਂ ਹੀ ਕੋਸ਼ਿਕਾਵਾਂ ਹੁੰਦੀਆਂ ਹਨ। ਮਨੁੱਖੀ ਦਿਮਾਗ 20 ਵਾਟ ਤੱਕ ਦੀ ਬਿਜਲੀ ਪੈਦਾ ਕਰ ਸਕਦਾ ਹੈ, ਜੋ ਇੱਕ ਬਲਬ ਜਲਾਉਣ ਲਈ ਕਾਫੀ ਹੁੰਦੀ ਹੈ। ਮਨੁੱਖ ਦੇ ਨੱਕ ਅਤੇ ਕੰਨ ਜ਼ਿੰਦਗੀ ਭਰ ਵਧਦੇ ਰਹਿੰਦੇ ਹਨ। ਰੋਜ਼ਾਨਾ 50 ਤੋਂ 100 ਵਾਲ ਝੜਨਾ ਸਧਾਰਨ ਗੱਲ ਹੈ। ਮਨੁੱਖੀ ਸਰੀਰ ਵਿੱਚ ਲੀਵਰ ਇੱਕ ਅਜਿਹਾ ਅੰਗ ਹੈ ਜੋ ਆਪਣੇ ਆਪ ਨੂੰ ਮੁੜ ਬਣਾਉਣ ਦੀ ਸਮਰੱਥਾ ਰੱਖਦਾ ਹੈ। ਇੱਕ ਵਿਅਕਤੀ ਦੇ ਫਿੰਗਰਪ੍ਰਿੰਟ ਅਤੇ ਜੀਭ ਦੇ ਨਿਸ਼ਾਨ ਦੁਨੀਆ ਵਿੱਚ ਕਿਸੇ ਹੋਰ ਨਾਲ ਨਹੀਂ ਮਿਲਦੇ। ਅੱਖਾਂ ਦੀ ਰੋਸ਼ਨੀ ਅਸਲ ਵਿੱਚ ਦਿਮਾਗ ਦਾ ਕੰਮ ਹੈ, ਅੱਖਾਂ ਸਿਰਫ ਤਸਵੀਰ ਬਣਾਉਂਦੀਆਂ ਹਨ। ਮਨੁੱਖੀ ਦਿਮਾਗ ਦਾ 60% ਹਿੱਸਾ ਚਰਬੀ ਤੋਂ ਬਣਿਆ ਹੁੰਦਾ ਹੈ। ਖੂਨ ਦੀ ਹਰ ਬੂੰਦ ਦਿਮਾਗ ਤੱਕ ਸਿਰਫ 6 ਸੈਕਿੰਡ ਵਿੱਚ ਪਹੁੰਚ ਜਾਂਦੀ ਹੈ। ਸੁੱਤੇ ਸਮੇਂ ਸਾਡਾ ਦਿਮਾਗ ਜਾਗਣ ਨਾਲੋਂ ਵੱਧ ਐਕਟਿਵ ਹੁੰਦਾ ਹੈ। ਮਨੁੱਖੀ ਆਂਤਾਂ ਲਗਭਗ 7 ਮੀਟਰ ਲੰਬੀਆਂ ਹੁੰਦੀਆਂ ਹਨ। ਇੱਕ ਵਿਅਕਤੀ ਦੇ ਫੇਫੜੇ ਵਿੱਚ ਲਗਭਗ 30 ਕਰੋੜ ਛੋਟੀਆਂ ਥੈਲੀਆਂ ਹੁੰਦੀਆਂ ਹਨ, ਜਿਸ ਨੂੰ ਐਲਵੀਓਲੀ ਕਹਿੰਦੇ ਹਨ। ਸਾਡੀ ਚਮੜੀ ਸਰੀਰ ਦਾ ਸਭ ਤੋਂ ਵੱਡਾ ਅੰਗ ਹੈ। ਮਨੁੱਖੀ ਸਰੀਰ ਵਿੱਚ ਇੰਨਾ ਲੋਹਾ ਹੁੰਦਾ ਹੈ ਕਿ ਇੱਕ ਛੋਟਾ ਕਿੱਲ ਬਣ ਸਕੇ। ਪਸੀਨੇ ਵਿੱਚ ਕੋਈ ਸੁਗੰਧ ਜਾਂ ਦੁਰਗੰਧ ਨਹੀਂ ਹੁੰਦੀ। ਬਦਬੂ ਬੈਕਟੀਰੀਆ ਕਾਰਨ ਆਉਂਦੀ ਹੈ। ਮਨੁੱਖ ਦੇ ਸਰੀਰ ਵਿੱਚ 600 ਤੋਂ ਵੱਧ ਮਾਸਪੇਸ਼ੀਆਂ ਹਨ। ਦਿਲ ਦਾ ਆਕਾਰ ਹੱਥ ਦੀ ਮੁੱਠ ਦੇ ਬਰਾਬਰ ਹੁੰਦਾ ਹੈ, ਪਰ ਇਹ ਸਾਰੀ ਜ਼ਿੰਦਗੀ ਖੂਨ ਪੰਪ ਕਰਦਾ ਰਹਿੰਦਾ ਹੈ। ਮਨੁੱਖ ਦੀ ਅੱਖ 1 ਕਰੋੜ ਤੋਂ ਵੱਧ ਰੰਗਾਂ ਨੂੰ ਪਛਾਣ ਸਕਦੀ ਹੈ। ਸਰੀਰ ਦੀਆਂ ਹੱਡੀਆਂ ਹਰ 10 ਸਾਲਾਂ ਵਿੱਚ ਪੂਰੀ ਤਰ੍ਹਾਂ ਨਵੀਆਂ ਬਣ ਜਾਂਦੀਆਂ ਹਨ। ਇੱਕ ਵਿਅਕਤੀ ਆਪਣੀ ਜ਼ਿੰਦਗੀ ਵਿੱਚ ਲਗਭਗ 40,000 ਲੀਟਰ ਪਾਣੀ ਪੀਂਦਾ ਹੈ। ਸੌਂਦੇ ਸਮੇਂ ਵੀ ਅਸੀਂ 5 ਲੱਖ ਤੋਂ ਵੱਧ ਚਮੜੀ ਦੇ ਸੈੱਲ ਛੱਡ ਦਿੰਦੇ ਹਾਂ। ਮਨੁੱਖੀ ਦਿਮਾਗ ਇੱਕ ਸੈਕਿੰਡ ਵਿੱਚ 120 ਮੀਟਰ ਦੀ ਗਤੀ ਨਾਲ ਸਿਗਨਲ ਭੇਜ ਸਕਦਾ ਹੈ।
ਨਾਖੂਨ ਠੰਡੇ ਮੌਸਮ ਨਾਲੋਂ ਗਰਮੀ ਵਿੱਚ ਜ਼ਿਆਦਾ ਤੇਜ਼ ਵੱਧਦੇ ਹਨ। ਇੱਕ ਸਧਾਰਨ ਮਨੁੱਖ ਆਪਣੀ ਜ਼ਿੰਦਗੀ ਵਿੱਚ ਲਗਭਗ 6 ਸਾਲ ਸੁਪਨੇ ਦੇਖਣ ਵਿੱਚ ਹੀ ਗੁਜ਼ਾਰ ਦਿੰਦਾ ਹੈ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ।